ਆਇਆ
ਚੱਕ ਲੋ ਭਾ ਉੱਪਰ ਆ ਗਿਆ। ਹਾਂਜੀ, ਕੀ ਹਾਲ ਚਾਲ ਦੋਸਤੋ?
ਲਾਓ ਛੇਤੀ।
ਆਪਾਂ ਅੱਜ ਲੈ ਕੇ ਆਏ ਆ kite flying vlog. Hope ਕਰਦੇ ਆਪਾਂ ਸਾਰਿਆਂ ਨੇ ਤੁਸੀਂ ਵਧੀਆ ਹੋਵੋਗੇ। ਤੇ ਆਪਣਾ ਦੇਖੋ ਮੁੰਡੇ ਚੈੱਕ ਕਰੋ, ਖਾਦੀ ਪੀਤੀ ਚ ਪਤੰਗ ਚੜਾਉਣ ਲੱਗੇ ਸਵੇਰੇ ਸਵੇਰੇ।
ਹਾਂਜੀ।
ਲਾਲ ਰੰਗ ਹੋ ਗਿਆ।
ਮੁੰਡੇ ਨੇ ਘਰੋਂ ਹੀ ਉਡਾਤਾ ਮੁੰਡੇ ਨੇ ਪਤੰਗ ਆ ਰਿਹਾ।
ਆ ਜਿਹੜਾ ਮੁੰਡਾ ਨਾ ਲੁੱਟ ਲੁੱਟ ਕੇ ਪਤੰਗ ਚੜਾਉਂਦਾ ਰਹਿੰਦਾ ਵਾ, ਸਾਡੇ ਹੀ ਲੁੱਟ ਕੇ ਸਾਡਾ ਪਿੱਛੇ ਲਾ ਕੇ ਤੇ ਚਲੋ ਜੀ।
ਵਾਕਈ ਸਹੀ ਗੱਲ ਆ। ਚਲੋ ਜੋ ਵੀ ਆ,
ਛੇਤੀ ਤੋਂ ਛੇਤੀ
ਲੜ ਪਏ, ਲੜ ਪਏ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਇੱਧਰ ਲੜਾਈ ਹੋ ਗਈ ਆ।
ਪੇਚਾ ਲਾਓ।
ਲਾ ਦੇ ਯਾਰ ਤੂੰ ਪੇਚਾ, ਕੁਛ ਨਹੀਂ ਹੁੰਦਾ।
ਦੇਖਦੇ ਆ ਕਿੱਥੇ
ਤਣ ਕੇ ਰੱਖੀ ਓਏ ਜੱਸੂ। ਸੱਚ ਛੋਟਾ ਠਾਕੁਰ,
ਦੇਸੀ ਪਤੰਗਬਾਜ਼।
ਤੁਸੀਂ ਜਲਦੀ ਜਲਦੀ ਸੌ ਸਬਸਕ੍ਰਾਈਬਰ ਕਰਾ ਦਿਓ, ਆਪਾਂ ਸਿੱਧਾ ਹੀ ਸ਼ਕਤੀ ਗੱਟੂ ਦੀ ਅਨਬਾਕਸਿੰਗ ਲੈ ਕੇ ਆਵਾਂਗੇ ਜਲਦੀ ਤੋਂ ਜਲਦੀ।
ਆਇਆ
ਉਹ ਵੜਤਾ ਹੀ ਓਏ। ਵਾਰੀ ਵਾਰੀ ਮਾਮਾ, ਕਦੇ ਉਹ ਖੋਂਦਾ ਪਤੰਗ, ਕਦੇ ਉਹ ਖੋਂਦਾ।
ਆ ਜੱਸੂ
ਤੁਸੀਂ ਵੀ ਠੀਕ ਨਹੀਂ ਰਹਿੰਦੇਗੇ।
ਲੜਨ ਹੌਲੀ ਹੌਲੀ ਸਾਰੇ ਮਾਰ।
ਪਿੱਛੋਂ ਪਤੰਗ ਆਇਆ, ਉਹ ਲੰਘ ਗਿਆ ਪਰਾਂ ਆਪਣੇ ਕੋ। ਲੁੱਟ ਲਾ ਵੇਲੇ, ਇੱਥੇ ਪੈਂਦੀ ਡੋਰ। ਆ ਆ ਗਿਆ ਆਪਣੇ ਕੋਲ ਹੀ, ਆਪਣੇ ਕੋਲ ਹੀ ਆ ਸਾਲਿਆ। ਆ ਫੜ ਲਈ, ਫੜ ਲਈ, ਫੜ ਲਈ, ਆਪਣੇ ਕੋਲ ਹੀ ਆ ਗਈ। ਗਈ ਉਧਰ ਹੀ ਘੁੰਮ ਕੇ ਆਪਣੇ ਕੋਲ ਹੀ ਆ ਗਈ, ਦੇਖ ਲਓ। ਆਪਾਂ ਹੁਣ ਮਾੜਾ ਜਿਹਾ ਪਿੱਛੇ ਪਤੰਗ 'ਚ ਚੜਨ ਲੱਗ ਪਿਆ, ਆਪਾਂ ਉਹ ਘਰ ਜਾਂਦੇ ਆ ਆਪਣੇ ਤੇ ਉੱਥੇ ਆ ਕੇ ਮਾੜਾ ਜਿਹਾ ਬਣਾਉਂਦੇ ਆ ਵਲੌਗ।
ਭੱਜ ਗਿਆ ਨਾ ਉਹਨੂੰ ਲਾ ਲੈਂਦਾ ਮੈਂ।
ਇਹ ਪਹਿਲਾਂ ਹੀ ਪਹੁੰਚੇ ਹੋਏ ਸੀਗੇ। ਉਹ ਭਾਈ ਨਾਲ ਪੇ ਚਲਾਵਾਂਗੇ ਅੱਜ ਆਪਾਂ।
ਦੇਖ ਲਾ ਮੈਂ
ਉਹ ਉਹ ਚੜਦੀ ਵੀ ਪਈ ਆ ਹੋਰ।
ਕਿੱਥੇ ਆ? ਸ਼ੋ ਸਾਹਮਣੇ ਲੱਗਦੇ ਵੇ ਵੇਚੇ ਤੇ ਅਸਲੀ।
ਯਾਰ ਲਾ ਲਿਆ। ਹਾਂ,
ਇੱਧਰ ਵੀ ਚੜ ਪਿਆ ਪਤੰਗ ਅੱਧੇ,
ਔਰ ਆ ਇੱਕ ਹੋਰ ਆ ਆਪਣਾ ਆ, ਆ ਰਿਹਾ।
ਇੱਧਰ ਵੀ ਚੜ ਪਿਆ ਅੱਧੇ ਪਤੰਗ ਦੇ ਉਧਰ ਵੀ ਆ। ਉਹ ਖਿੱਚਦੀ।
ਵਧਾਓ। ਆ ਦੋ ਜਣੇ ਆ ਇੱਧਰ ਚੜਦੇ ਪਏ, ਕਿੱਧਰ ਗਏ? ਹਾਂ ਦੇਖੋ, ਖੱਚ ਤੂੰ ਹੋ ਗਈ ਆ। ਲਾ ਆਪਾਂ ਅੱਗੇ ਦੇਖਦੇ ਆ।
ਕਿੱਧਰ ਗਈ ਆ ਜਿਹੜੀ? ਉਹ ਰੀ ਉੱਪਰ ਲੱਗੀ ਹੋਈ ਉਹ। ਓਏ ਨਹੀਂ ਲਾਵ, ਏਦਾਂ ਏਦਾਂ ਹੀ ਪਈ ਰੁਕੀ
ਹਾਂਜੀ ਵੀਰ, ਕਿੱਦਾਂ ਲਈ? ਉਹ ਬਿੱਲੇ ਕੋਲ ਆ ਮੇਰੀ, ਜਾ ਬਿੱਲੇ ਤੋਂ ਫੜ ਕੇ ਲਿਆ ਭਾਰੀ,
ਜਾ।
ਜਾ ਮਾੜਾ ਜਿਹਾ ਭੱਜ। ਅੱਜ ਦਾ ਮੌਸਮ ਦੇਖੋ, ਐਨ ਪੂਰਾ ਕਲੀਅਰ ਹੋਇਆ ਪਿਆ ਵਾ।
ਆ ਲੈ
ਉਹ ਵੜਾ ਲਈ ਓਏ,
ਤੇ ਘਰੇ ਪਿਆ ਵਾ। ਛੋਟੀ
ਹੁਣ ਵੜਤੀ ਉਹਨਾਂ ਨੇ। ਆ ਜਾਂਦੀ
ਕਿੱਥੇ?
ਭਾਈ ਦੀ ਵਾਸੀ ਆ, ਐਂਡ ਆ।
ਹੜਾਲੀ। ਇਹ ਨਹੀਂ ਮਿਲਣਾ ਨਾਈਕੀ ਦਾ ਬੂਟ, ਜਿੱਤਣ ਦੇ ਮੈਦਾਨ ਨੂੰ ਮਿਲਣਾ ਨਾਈਕੀ ਬੂਟ।
ਨਾਈਕੀ ਦਾ ਬੂਟ
ਵਰਲਡ ਕੱਪ ਆ, ਵਰਲਡ ਕੱਪ, ਐਤਵਾਰ ਦਾ ਵਰਲਡ ਕੱਪ।
ਵਰਲਡ ਕੱਪ ਆ ਪੂਰਾ।
ਐਤਵਾਰ ਦਾ। ਵਧਾ ਲਾ, ਵਧਾ ਲਾ, ਵਧਾ ਲਾ। ਹੁਣ ਆਪਾਂ ਨੀ ਮਜ਼ਾ ਆ ਗਈ ਆ। ਉਹ ਚਲਾੜੀ ਫੜ ਲਓ ਉਹਦੀ ਯਾਰ ਕਹੇ।
ਲੜੀ ਉਹਨਾਂ ਨੇ।
ਉਹ ਚਲਾੜੀ ਫੜ ਬਿੱਲੇ ਯਾਰ।
ਕਿੱਥੋਂ ਕਟਵਾ ਲਿਆ?
ਚੱਕ ਲੋ ਭਾ ਉੱਪਰ ਆ ਗਿਆ।
ਆ ਗਿਆ, ਆ ਗਿਆ, ਆ ਲੱਗਣ, ਆ ਲੱਗਣ ਸਾਰਾ।
ਉਹ ਲੱਗਣੀ ਏ, ਉਹ ਅੜਤਾ ਪਾ ਲੱਗਣੀ।
ਆਪਾਂ ਲੱਗਦੇ ਲੱਗਦੇ ਵੜਦੇ, ਲੱਗਦੇ ਲੱਗਦੇ
ਐਵੇਂ ਨਹੀਂ ਬੁੱਗੇ, ਮੋਨੋਫਿਲ ਕਹਿੰਦੇ ਮੋਨੋ।
ਮੋਨੋਫਿਲ ਆ ਜਾਂਦਾ ਜੀ।
ਆਓ ਜਾਂਦਾ ਆ।
ਉਹ ਜਾ ਰਿਹਾ।
ਇੱਕ ਹੋਰ ਚੜ ਪਿਆ ਵਾ, ਇੱਕ ਹੋਰ ਚੜ।
ਹਾਏ ਆਪਾਂ ਬੰਦੇ ਆਪਾਂ ਹਜੇ ਪੂਰੇ ਟ੍ਰੇਨਡ ਨਹੀਂ ਆ, ਢਿੱਲੇ ਜਿਹੇ ਬੰਦੇ ਆ ਆਪਾਂ। ਤੇ ਫੇਰ ਆਪਾਂ ਜਦੋਂ ਟ੍ਰੇਨ ਹੋ ਗਏ ਫੇਰ ਯੈਸ ਕਰਾ ਦਾਂਗੇ, ਯੈਸ।
ਓਏ ਇੱਕ ਹੋਰ ਪਤੰਗ ਚੜ ਪਿਆ ਵਾ।
ਤੂੰ ਕੀ ਦੇਖਦਾ
ਪਤਾ ਲੈਂਦੇ ਉਹਨਾਂ ਨੂੰ।
ਮੂਹਰੇ ਇੱਕ ਹੋਰ ਅੜ ਪਿਆ ਪਤੰਗ, ਆਪਾਂ ਉਹਨਾਂ ਵਿੱਚ ਲਾਉਂਦੇ ਆ। ਮਮਾ ਥੱਲੇ ਕਰ ਤੂੰ, ਉਹ ਤੰਨੇ ਲਾਈ ਫਿਰਦਾ ਸੂਰਜ ਦੇ। ਕਰੋ ਯਾਰ ਉਧਰ ਨੂੰ, ਲਾ ਲੈ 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 ਆ। ਡੋਰ ਵਧਾਈ ਓਏ, ਉਹਨੇ ਪਤੰਗ ਨਾਲ ਜਿਆਦਾ ਡੋਰ ਵਧਾ ਕੇ ਰੱਖੀ, ਠੀਕ ਹੈ ਜੱਸੂ? ਹਸ ਛੋਟਾ ਠਾਕੁਰ, ਵਧਾ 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 ਵਧਾ। ਆ ਚਰਾੜੀ ਦੀ ਡੋਰ ਲਪੇਟ ਕੇ ਰੱਖ ਲੈ, ਗੱਟੂ ਬਹੁਤ ਲਪੇਟਣਾ ਔਖਾ ਯਾਰ, ਇਸ ਕਰਕੇ ਆਪਾਂ ਚਰਾੜੀ ਤੇ ਲਪੇਟ ਲਈਦੀ ਆ।
ਆ ਗਿਆ ਆਪਣਾ ਯਾਰ,
ਲਾ ਕੇ ਖੈਚ
ਥੱਪੜ ਮਾਰਨੇ।
ਆ ਗਏ ਆਪਣਾ।
ਮੁੜ ਤੋਂ ਖੈਚ ਲਾ ਕੇ। ਮੈਂ ਤੈਨੂੰ ਕਿਹਾ ਸੀ ਨਾ ਆਪਣੇ ਉਹਦੇ ਨਾਲ ਡੋਰ ਜਿਆਦੀ ਵਧਾ ਕੇ ਰੱਖੀ।
ਡੋਰ ਤੇ ਵਧਾਈ ਸੀ ਹੁਣ ਮੈਂ।
ਮੁੱਛ ਆਪਣੇ ਆਈ ਨਹੀਂ ਪਰ ਲੱਥ ਗਈ ਆ ਆਪਣੀ, ਠੀਕ ਹੈ ਨਾ? ਹੁਣ ਡੋਰ ਖਿੱਚਣ ਦਾ ਜ਼ੋਰ ਲੱਗਾ ਹੋਇਆ, ਮੂੰਹ ਘੱਟ ਲਾਇਆ ਕਰਦਾ।
ਇਹ ਨਵੀਂ ਨਵੀਂ
ਤੈਨੂੰ ਕਿਹਾ ਸੀ ਨਾ ਡੋਰ ਵਧਾ ਕੇ ਰੱਖ।
ਉਹ ਵੇਖ ਲੈ, ਲੈ ਕੇ ਆਇਆ ਪਤੰਗ। ਮਾਰੀ ਵਾ ਪਤੰਗ
ਲਿਆਉਂਦੇ ਆ ਫੇਰ ਠੀਕ ਆ। ਦਿਖਾਈ ਓਏ ਪਤੰਗ ਕਿਹੜੇ ਕਿਹੜੇ ਆ।
ਪਤੰਗ ਦਾ ਨਹੀਂ ਆ
ਲੈ ਵੀ ਘਾਟਾ ਨਹੀਂ ਉਹ ਅੱਜ ਦੇ ਦਿਨ ਦੀ, ਪਤੰਗ ਵਾਧੂਗਾ।
ਆ ਤਾਂ ਲੈ ਕੇ ਆਉਂਦੇ ਆ।
ਆ ਚੜਾ ਓਏ, ਆ ਚੜਾ। ਹਾਂ ਮਾਮਾ ਖਿੱਚੀ ਸੂਤਰ ਬਹੁਤ ਇਹ, ਤਣਾ ਪਾਓ ਇਹਨੂੰ ਬਿੱਲੇ, ਪਾ ਦੇ ਤਲਾਵਾਂ ਓਏ। ਔਰ ਆਪਣਾ ਪਿੰਡ ਆਪੋਜ਼ਿਟ ਵਾਲਿਆਂ ਦਾ ਪਤੰਗ
ਉਹਨੇ ਡੂਲੇ ਚੜਾ ਲਿਆ ਪਤੰਗ।
ਇਧਰ ਗਈ ਓਏ ਆਪਣਾ, ਆ ਰਿਹਾ। ਲੈ ਆ ਲੈ ਆ ਉਧਰ ਨੂੰ।
ਨਿਆਣੇ ਦਾ ਪੇਚਾ ਲਾਈ ਜਾਂਦਾ, ਨਿਆਣੇ ਦਾ ਪੇਚਾ ਲਾਈ ਜਾਂਦਾ।
ਆਦੇ ਵਰਗਾ ਚਿੜੀ ਮਾਰ ਚੜਾਉਂਦੇ ਆ, ਘਰੇ ਬਣਾਇਆ ਉਹ ਪਤੰਗ। ਡਾਈ ਓਏ ਇਹਨੂੰ।
ਆਵਾ ਆਵਾ ਇੱਧਰ
ਐਤਵਾਰ ਬਾਬੇ ਨਿਆਰੇ ਬੰਨੇ ਹੁੰਦੇ ਆ।
ਫੜ ਲਾ
ਮੌਸਮ ਅੱਜ ਦੇਖ ਲਓ ਕਿੰਨਾ ਕਲੀਅਰ ਪੂਰਾ। ਕਿੱਧਰ ਵਾਲ ਲਿਆ ਤੂੰ ਗੁਰੂਆ ਪਤੰਗ? ਤੇਰੇ ਉੱਪਰ ਰੱਖ ਦੇਖੀ ਜਰਾ ਜਾਂਦਾ ਓਏ।
ਦੋ ਟੁੱਟ ਗਈ ਉਹਦੀ ਪਤੰਗ ਦੀ।
ਕਿਹਦੀ ਡੋਰ ਟੁੱਟ ਗਈ ਉਹਦੀ?
ਹਾਂ
ਲੈ ਜਾ ਯਾਰ, ਕੀ ਕਰ ਸਕਦੇ ਆ। ਸ਼ਾਮ ਨੂੰ ਬਾਬੇ ਦੇਖਣ ਵਾਲਾ ਮਾਹੌਲ ਪੂਰਾ ਬੇਬੀ ਹੁੰਦਾ ਵਾ, ਪਤੰਗ ਹੀ ਪਤੰਗ, ਨਿਆਰਾ ਬਣ ਜਾਂਦਾ।
ਲਓ ਖਿੱਚ ਲਾ।
ਪਰ ਇੰਨੇ ਨਹੀਂ ਪਤੰਗ ਉੱਡਦੇ, ਮੇਰੇ ਕਹਿਣ ਦਾ ਮਤਲਬ ਕਿੱਦਾਂ ਕੀ ਪੇਚੇ ਲਾਉਣ ਜੋਗੇ ਹੋ ਜਾਂਦੇ ਆ।
ਮੋਦੀ ਇੱਧਰ ਆ। ਲਾ ਤਾਂ ਕਿੱਦਾਂ ਦੀ ਮਾਰਦਾ।
ਉੱਪਰ ਸਿਰ ਦੇ ਉੱਪਰ ਆਪਣਾ ਪਤੰਗ ਆ ਗਿਆ ਵਾ, ਉਹਨਾਂ ਵੀ ਵਿੱਚ ਲਾਵਾਂਗੇ। ਕੀ ਹੋਇਆ? ਖਿੱਚ ਲਾਉਣੀ ਆ ਲਾਲਾ ਭਰਾ ਤੂੰ ਖਿੱਚ।
ਓਕੇ ਓਕੇ, ਜੋਸ਼ ਤੇਚੀ ਆ, ਜੋਸ਼ ਤੇਚੀ ਆ।
ਓਕੇ, ਸਾਡੇ ਦੀ ਅਜੇ ਉਹ ਗੁਰੂ ਆ।
ਗੁਰੂ ਗੁਰੂ ਆ ਲੱਗ ਗਿਆ ਵਿੱਚ ਇਧਰੋਂ ਆਪਣਾ।
ਆ ਚੇਲੇ ਆਪਣੇ।
ਖਿੱਚ ਲਾਉਣੀ ਆ, ਖਿੱਚ।
ਖਿੱਚ ਲਾ ਦੇ।
ਕਿੱਧਰ ਗਿਆ ਉਹਨਾਂ ਦਾ ਪਤੰਗ?
ਓਏ
ਇਹ ਉੱਪਰ ਆ। ਮੇਰਾ ਚਾਚਾ,
ਚਾਚਾ ਬਾਬੂ ਆ ਗਿਆ ਜੀ।
ਚਾਚਾ ਬਾਊ ਆ ਗਿਆ।
ਖਿੱਚ ਖਿੱਚ ਖਿੱਚ।
ਉਹ ਸ਼ਾਹ ਜੀ ਹੋਣੇ ਆ। ਚਾਚਾ
ਉਹ ਦੂਰ ਬਾ ਅੰਨੀ ਢੱਲ ਛੱਡ ਦੇ, ਢੱਲ ਛੱਡ ਦੇ। ਪੇਚਾ ਨਹੀਂ ਪਿਆ, ਢੱਲ ਦੇ ਦੇ।
ਆ ਗਿਆ।
ਉਹ ਕੀ ਹੋ ਗਏ? ਆਪਣਾ ਵਿੱਚ ਲੱਗਣ ਲੱਗਾ ਸਿਰ ਦੇ ਉੱਪਰ ਐਨ।
ਅੱਜ ਚੜਾਈ ਪਈ ਐ, ਟੋਰ ਬਹੁਤ ਜਾਣੀ ਉਹਨਾਂ ਓਏ।
ਉਹ ਆ ਗਿਆ, ਸਰਕਲ ਵਾਲਾ ਉਹ ਨਹੀਂ, ਉਹ ਵੱਢਿਆ ਜਾਊ।
ਸ਼ਿਵ ਜਾ
ਉਹ ਟੋਰ ਬਹੁਤ ਜਾਂਦੀ ਉਹਨਾਂ।
ਦੇ ਰਾਧੇ ਰਾਧੇ, ਤੂੰ ਵੀ ਉੱਪਰ ਆ ਗਿਆ। ਆਪਾਂ ਵੜਤਾ ਪੇਚਾ। ਉਹ ਮ- ਉਹਨਾਂ ਮੰਦਾ ਪਿਆ ਸੀਗਾ ਪਤੰਗ ਵਾਲੇ ਨੇ, ਪਰ ਆਪਾਂ ਵੜਤਾ।
ਦੋ ਫੜ ਲੈਣੀ ਮੈਂ ਮੈਂ ਨਹੀਂ ਛੱਡਣਾ।
ਪਰੇ ਹੋ ਗਿਆ ਮੈਂ।
ਤੂੰ ਤੇ ਲਕੜੀ ਇੱਧਰ ਲੈ ਗਿਆ ਆਪਣੇ ਵੱਲ।
ਲਾ ਦੇ ਓਏ, ਇਹਦੇ ਉੱਪਰ ਵੀ ਰੱਖ ਦੇ, ਥੱਲੋਂ ਦੀ ਪਾ ਕੇ ਕਰ ਦੇ ਜਾ ਜੋ ਕਰਨਾ।
ਤੇ ਅੱਜ ਦਾ ਸੋਹਣੀਏ, ਤੇ ਅੱਜ ਦਾ ਸੋਹਣੀਏ ਯਾਰਾਂ ਨੂੰ।
ਸ਼ੌਂਕ ਭਾਵੇਂ ਜੱਟ ਦਾ ਪੱਕਾ ਚਲੋ ਜੀ।
ਰੱਖ ਦੇ ਓਏ ਸ਼ਿਵ, ਲੈ ਮਾੜਾ ਖਿੱਚ ਮਾਰ ਕੇ ਲੱਗ ਜਾ। ਕੈਨੇਡਾ ਵਾਲਾ ਆਪਣਾ ਵਾ, ਚਿੱਟਾ ਆ ਉਹਦਾ ਵਾ।
ਰੋਟੀ ਖਾਣੀ ਆ ਤੋਰੀ ਆਈ ਸਾਲਿਆ ਝੂਟੇ
ਜਾ ਬੱਲੇ ਸ਼ਿਵ, ਲੈ ਆ ਯਾਰ।
ਲਾਉਣ
ਆ ਯਾਰ ਲੱਗਣੀ।
ਲੈ ਭਾਈ ਸਾਦਾ ਤੂੰ।
ਇੱਕ ਹੋਰ ਵਿੱਚ ਲੱਗਣ ਲੱਗਾ। ਉੱਪਰ ਆਪਣਾ ਵਾ, ਆ ਰਿਹਾ ਉਹਦਾ ਦੂਜੇ ਦਾ। ਕੀ ਦੂਰ ਦੂਰ ਕਿੱਥੇ ਹੋਏ ਪਤੰਗ? ਲੱਗਾ ਹੋਇਆ ਵਿੱਚ?
ਚਲਗੜੀ ਵੜ ਜੱਸੂ।
ਲੱਗ ਗਿਆ ਵਿੱਚ। ਤਾਣ ਕੇ ਰੱਖੀ ਓਏ।
ਉਹ ਰੱਖ ਚਲਗੜੀ ਤੇ ਵੜੂਗੇ ਤਾਂ ਹੀ ਆ
ਫੜ ਲੋ ਇਹ ਕਿੱਦਾਂ ਜਾਣਾ ਚਲੜੀ।
ਯਾਰ। ਇੱਕ ਤਾਂ ਸਾਡੇ ਬੰਦੇ ਬਹੁਤ ਕੱਚੇ ਆ ਜੀ।
ਉਹ ਪੇਚਾ ਪਿਆ ਹੋਇਆ ਕਿ ਨਹੀਂ?
ਪਤੰਗ ਕਿੱਥੇ ਉਹਨਾਂ ਦੇ ਉੱਤੇ ਉਹ ਪਤੰਗ ਉਹਦਾ ਢਿੱਲਾ ਪੈ ਗਿਆ, ਜਿਹਦੀ ਰੱਖ
ਤੈਨੂੰ ਕੀ ਹੁੰਦਾ?
ਜਿਹਦੀ ਰੱਖ ਦੇ।
ਇੱਕ ਸੂਰਜ ਮਾਪੇ ਕਿੱਦਾਂ ਲੱਗਣ ਦਿਆ।
ਉਹ ਪੇਚਾ ਲਾ ਲਿਆ ਉਹਦਾ, ਪਤੰਗ ਢਿੱਲਾ ਪੈ ਗਿਆ ਵਾ
ਓਏ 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 ਓਏ,
ਸਾਲਿਆ। ਤੇ ਲੱਕੜੀ ਤੇ ਫੜ ਲਈ।
ਹੋ ਗਈ, ਲੜ ਪਏ। ਉਹ ਕੌਣ ਹੀ ਹੋਇਆ? ਪਤੰਗ ਵੱਢਿਆ ਗਿਆ ਵੇ ਕੀ ਆ? ਉਹ ਨਹੀਂ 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 ਨਹੀਂ, ਨਾ ਹਟੋ, ਨਾ ਹਟੋ। ਓ ਰੋਕੋ ਰੋਕੋ ਰੋਕੋ।
ਆ ਛੱਡ ਛੱਡ, ਨਾ ਹਟ, ਨਾ ਹਟ, ਨਾ ਹਟ।
ਉਹ ਸਾਲਾ ਡੋਰ ਫੜ।
ਆਵੇ ਇਧਰ ਸਾਡੀ ਸ਼ੈ। ਤਣਕਾ ਮਾਰਦਾ, ਕੀ ਕਰਦਾ? ਉਹ ਡੋਰ ਟੁੱਟੀ। ਬੜੇ ਵਾਰ ਅੱਜ ਡੋਰ ਟੁੱਟੀ ਸਾਡੀ, ਬਹੁਤ ਵਾਰ ਸੀਨ ਰਿਕਾਰਡ ਨਹੀਂ ਹੋਏ ਪਰ ਉਹ
ਸੱਚ ਮਾਰ ਕੇ ਖਿੱਚੀ ਦੀ ਕਰਕੇ ਖਿੱਚੀ ਦੀ।
ਆ ਥੱਲੇ ਵੜ ਲੋ, ਘਰੇ ਵੜ ਲੋ। ਆ ਗਿਆ।
ਹੈਲੋ, ਸਾਡਾ ਹੈਗਾ ਦੋਧੀ।
ਕਿਤਨਾ ਬੜਾ ਗੂਟਾ ਹੈ।
ਉਹ ਪਤੰਗ ਡੈ ਪਿਆ, ਪਤਾ ਨਹੀਂ ਕਿਹਦਾ ਸੀਗਾ।
ਬੁੱਗੀ ਵਾਲਾ ਪਵੀ।
ਬੁੱਗੀ ਲਾ ਬੁੱਗੀ।
ਉਹ ਡਾ ਕੇ ਲੈ ਗਿਆ। ਓਏ ਜਾ, ਘਰੇ ਆ ਗਿਆ ਸੀ ਆਪਣੇ ਗੁਰੂਆ ਪਤੰਗ। ਓਏ ਫੋਰ ਕੇ ਦਾ ਸਹੀ ਆ ਉਹਦਾ ਸਿਸਟਮ ਹੈ। ਆਪਣਾ ਸੂਰਜ ਦੇਖੋ ਕਿੱਦਾਂ ਦਿਖਣ ਲੱਗ ਪੈਂਦਾ।
ਕੀ ਹੋ ਮਾਤੀ।
ਇੱਕ ਇੱਥੇ ਥੂ ਆ ਤੇ ਇੱਕ ਇੱਥੇ ਠਾਕੁਰ ਦੇ ਥੂ ਆ, ਬਸ ਐਂਡ ਹੀ ਇਹਨਾਂ ਦੋਨਾਂ ਦੀ ਕਹਾਣੀ ਖਤਮ।
ਇਹ ਭਰਾਵਾ ਉੱਤੇ ਕੱਚੇ।
ਇਹਦੇ ਲਾ ਦੇ, ਲਾ ਦੇ, ਲਾ ਦੇ ਜਲਦੀ ਵਿੱਚ ਆ। ਆ ਗਿਆ ਫੇ ਬਾਬੇ, ਉਹ ਵਧਾਉਣ ਹੀ ਨਹੀਂ ਦਿੰਦੇ, ਕਿੱਥੋਂ ਹੀ ਚੱਕ ਜਾਂਦੇ ਆ। ਆ ਗਿਆ ਸਾਡੇ ਉੱਪਰ ਉਹਦਾ ਪਤੰਗ, ਕਿੱਧਰ ਗਿਆ? ਆ ਆ ਗਿਆ ਖੜਾ ਲੱਗਣ ਹੀ ਵੜ ਕੇ ਗਿਆ ਆਪਣਾ। ਬੜੀ ਆ ਇਹ। ਖਿੱਚਣਾ ਲਾਈ, ਖਿੱਚਣਾ ਲਾਈ, ਉੱਪਰ ਰੱਖ ਇਹਦੇ। ਕੀ ਹੋ ਗਿਆ? ਫੜ ਲੈ ਚਲਾੜੀ।
ਫੜੋ ਇਹਨੂੰ ਪੱਬੇ ਆ।
ਆ
ਇਹ ਫੜਨੇ ਸੌਖੇ ਨਹੀਂ, ਸਿੰਘ ਫਸਾਉਣੇ ਔਖੇ ਨੇ।
ਆਇਆ ਮੁੰਡਾ ਬਾਜ।
ਆ ਵਾ ਮੁੰਡਾ ਡੇਢ ਫੁੱਟੀਆ।
ਨਹੀਂ ਨਹੀਂ।
ਆ ਡੋਰ ਨੂੰ ਕੀ ਕਰਤਾ ਵਾ ਸਾਲਿਓ?
ਆ ਗਿਆ। ਮਿਲਦਾ ਹੋਇਆ ਯਿਸੂ ਨੂੰ ਪੁਆਇੰਟ ਠਾਕ। ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ। ਹੋਪ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਬਾਏ। ਕਿਰਪਾ ਕਰ ਦੇਣਾ। ਮੇਰਾ ਪਤੰਗ ਫਸ ਚੁੱਕਿਆ ਹੈ। ਉਹ ਮੇਰਾ ਪਤੰਗ ਫਸ ਚੁੱਕਿਆ ਹੈ।
ਬਾਈ।
ਨਹੀਂ ਆਉਂਦਾ ਕੁਛ ਨਹੀਂ।
ਲਾਈਕ और ਸਬਸਕ੍ਰਾਈਬ ਕਰ ਦੇਣਾ।